ਭਰਾਵੋ, ਲੜਾਈਆਂ ਬਹੁਤ ਵੱਡੀਆਂ ਨੇ। ਅੱਜ ਇਹੀ ਦੇਖਦੇ ਆ ਵੀ ਜਿਹੜਾ ਅੱਜ ਕਿਸਾਨਾਂ ਦਾ, ਜਿਹੜਾ ਸਰਕਾਰ ਦਾ, ਸਾਨੂੰ ਕਿਉਂ ਲੋੜਾਂ ਪੈਂਦੀਆਂ ਨੇ? ਜੇ ਸਾਡੇ ਦੇਖ ਮਿੱਟੀ ਸਾਡੀ ਚੱਕਣ ਨਹੀਂ ਦੇ ਰਹੇ, ਬੋਰ ਸਾਨੂੰ ਨਹੀਂ ਡੂੰਘਾ ਲਾ ਸਕਦੇ। ਅੱਜ ਕਿਸਾਨਾਂ ਦੇ ਜੁ- ਕਿਸਾਨ ਯੂਨੀਅਨ ਏਕਤਾ ਵੱਲੋਂ, ਮਤਲਬ ਇਸ ਵੱਲੋਂ ਤੁਹਾਡਾ ਜਿਹੜਾ ਬੋਰ ਦੀ ਜਾਂ ਚਾਹੋ ਚੱਲਦੀ ਆ, ਤਾਂ ਕਰਕੇ ਬੋਰ ਆਪਣੇ ਚੱਲ ਰਹੇ ਨੇ। ਕਿੰਨਾ ਮਰਜ਼ੀ ਆ, ਤੁਹਾਨੂੰ ਐਂ ਵੀ ਪੁੱਛਦਾ ਨਹੀਂ ਤੇ ਪੂਰਾ ਲਾ ਇੱਕ ਇੰਚ ਨਹੀਂ ਜਾ ਸਕਦੇ। ਮਿੱਟੀ ਤੁਹਾਨੂੰ ਨਹੀਂ ਪੱਟਣ ਦੇ ਰਹੇ, ਮੀਟਰ ਦਾ ਤੁਹਾਡਾ ਹੱਲ ਆ ਰਿਹਾ। ਭਰਾਵੋ, ਇਹ ਕਹਿੰਦੇ ਵੀ ਇੰਨਾ ਕੁ ਇਕੱਠ ਤੁਹਾਡਾ ਕਾਹਦੇ ਕਾਹਤੋਂ, ਮਤਲਬ ਅੱਜ ਇਹ ਕੀ ਗੱਲ ਹੋ ਰਹੀ ਆ ਜਿਹੜਾ ਮਤਲਬ ਤੁਸੀਂ ਅੱਜ ਐਡੀ ਵੱਡੀ ਲੜਾਈ ਆ ਤੇ ਪਰਾਲੀ ਦੇ ਪਰਚੇ ਨੂੰ ਲੈ ਕੇ ਚੱਲ ਪੋ। ਕਿਸੇ ਵੀ ਆਪਾਂ ਨੇ ਤੁਹਾਡੇ ਪਿੰਡ ਦੇ ਪਰਚੇ ਨੇ ਪੰਛੀ ਤਾਂ ਆਹ ਬਾਈ ਜੀ ਅਜੀਤ ਹੋਰੀ ਬੈਠੇ ਨੇ, ਆਪਾਂ ਨੇ ਕੋਈ ਡਾਮਾ ਡੋਲ ਦੀ ਥੋੜਾ ਜਿਹਾ ਬਲਾਕ ਤਾਂ ਇਹਨਾਂ ਨੂੰ ਜ਼ਿਲ੍ਹੇ ਨੂੰ ਕਹਿ ਕੇ ਆਪਾਂ ਨੇ ਇਹਨਾਂ ਨੂੰ ਇੱਥੇ ਲਿਆਂਦਾ। ਉਦੋਂ ਤੋਂ ਲੈ ਕੇ ਤਾਂ ਜਿਹੜਾ ਬਲਾਕ ਦੇ ਵਿੱਚ ਆ ਪੂਰਾ ਅੱਜ ਹਲ ਚੱਲਾ ਹੋ ਰਿਹਾ, ਵਧੀਆ, ਮਤਲਬ ਹੰਗਾਰਾ ਭਰ ਰਿਹਾ, ਬਹੁਤ ਵੱਡੇ ਵੱਡੇ ਇਕੱਠ ਹੋ ਰਹੇ ਨੇ, ਸੁਣਦੇ ਨੇ ਲੋਕ। ਇਸ ਕਰਕੇ ਬੁਲਾਰੇ ਦੀ ਲੋੜ ਤੀ। ਜਦੋਂ ਤੁਹਾਡੇ ਪਿੰਡ ਦੀ ਗੱਲ ਆਉਂਦੀ ਆ, ਬੈਠਾ ਗੰਡਾ, ਦੋ ਪਰਚੇ ਤੇ ਤਹਿਸੀਲ ਲਵੇ ਅੱਗ ਲਾਈ ਦੀ, ਸਾਰੀ ਤਹਿਸੀਲ ਬਾਹਰ ਨਿਕਲ ਗਈ ਤੀ, ਮੁਲਾਜ਼ਮ ਵੀ, ਤਹਿਸੀਲਦਾਰ ਵੀ, ਵੀਡੀਓ ਚੱਲ ਪਈਆਂ ਤੇ ਪਰਚਾ ਹੋ ਗਿਆ ਇਹਨਾਂ ਦੇ ਦੋਵਾਂ ਤੇ। ਫੇਰ ਪੇਸ਼ਿਆਂ ਦੇ ਵੀ ਗਏ ਨੇ, ਫੇਰ ਆਏ ਮੇਰੇ ਲਵੇ, ਕਹਿੰਦੇ ਗੱਲ ਤਾਂ ਹੈਗੀ ਪ੍ਰਧਾਨ ਜੀ, ਸਾਡੇ ਤਾਂ ਪਰਚਾ ਹੋ ਗਿਆ ਤੇ ਪੇਸ਼ੀਆਂ ਵੀ ਅਸੀਂ ਭੁਗਤਣੀਆਂ ਕਈ ਪੰਜ ਸੱਤ ਅਸੀਂ ਜਾਂਦੇ ਰਹੇ, ਸਾਨੂੰ ਪਤਾ ਨਹੀਂ। ਮੈਂ ਕਿਹਾ ਤੁਸੀਂ ਸਾਈਨ ਨਹੀਂ ਕਰਨੇ ਤੇ ਇਹਨਾਂ ਦਾ ਜਾ ਕੇ ਐਸ ਐਚ ਨੂੰ ਕਹਿ ਕੇ ਐਸਡੀਐਮ ਨੂੰ ਤਾਂ ਉਹ ਛੁਟਕਾਰਾ ਕਰਾਇਆ। ਫੇਰ ਸਾਡਾ ਅਮਰੀਕ ਬੈਠਾ ਤੇ ਡਿੱਬੇ ਧੌਲਾ ਪੱਤੀ ਦਾ, ਪੁਲਿਸ ਅੱਗ ਬੁਝਾ ਕੇ ਆਈ ਆ ਖੇਤ ਜਾ ਕੇ, ਆਪ ਉਦੋਂ ਬਾਅਦ ਪਰਚਾ ਕਰਤਾ। ਉਦੋਂ ਬਾਅਦ ਘਰੇ ਗੇੜੇ ਦੇ ਗੇੜਾ ਵੱਜ ਬੰਨਿਆ, ਕਹਿੰਦਾ ਇਹ ਪੁਲਿਸ ਨੂੰ ਹਾਜ਼ਰ ਆ ਕਰੋ ਹਾਜ਼ਰ, ਅਸੀਂ ਪਰਚਾ ਪਾ ਕੇ ਤੋਰਨਾ। ਮੈਂ ਕਿਹਾ ਨਹੀਂ, ਇੱਕ ਅਸੀਂ ਗੱਲ ਕਰਨ ਦਿੰਦੇ। ਐਸਐਚਓ ਨਾਲ ਗੱਲ ਹੋਈ, ਇਹਦਾ ਪ੍ਰਬੰਧ ਕਰ ਪ੍ਰਭ ਪਰਾਲੀ ਦਾ, ਇਹਨੂੰ ਚੁਕਾ। ਪੰਜ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਦੇ ਕੇ ਅਸੀਂ ਜਿੱਥੇ ਮਰਜ਼ੀ ਲਿਆਓ ਦੀ, ਸਾਨੂੰ ਪਰਾਲੀ ਦੀ ਵੀ ਲੋੜ ਨਹੀਂ, ਇਹਨੂੰ ਜਾ ਕੇ ਕਿਤੇ ਬਣ ਪੱਤਣ ਲਾਓ।